ਦੰਦੇ ਸਾਰੇ ਖਰਾਬ ਹੋ ਗਏ।
ਨਹੀਂ, ਉਹਨਾਂ ਨੂੰ ਕਹਿੰਦੇ ਆ, ਪੀਨੀਅਨ ਸਾਡਾ ਟੁੱਟਿਆ ਜੀ, ਪਾ ਬਦਲ ਕੇ ਦਿਓ।
ਇਹ ਸੀਗਾ।
ਹੋ ਗਈ ਸੈੱਟ?
ਕੰਪਨੀ ਵਾਲੇ ਆਂਹਦੇ ਵੀ ਸਵੇਰੇ ਆਵਾਂਗੇ, ਤੁਸੀਂ ਇੱਕ ਵਾਰ ਆਪਦਾ ਕੰਮ ਚਲਾਓ। ਆਪਣੇ ਕੋਲ ਪਿਨੀਅਨ ਪਿਆ ਸੀ, ਆਪਾਂ ਪਾ ਦਿੱਤਾ।
ਠੀਕ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮਾਫੀ ਚਾਹੁੰਦੇ ਆ, ਡੇਲੀ ਰੂਟੀਨ 'ਚ ਵੀਡੀਓ ਨਹੀਂ ਪਾਈ ਜਾਂਦੀ, ਕੰਮ ਬਹੁਤ ਬਿਜ਼ੀ ਚੱਲੀ ਜਾਂਦਾ। ਬਾਈਆਂ ਦੇ ਬੜਿਆਂ ਦੇ ਮੈਸੇਜ ਆਉਂਦੇ, ਬਾਈ ਰੋਜ਼ ਵੀਡੀਓ ਪਾਇਆ ਕਰੋ। ਤੇ ਕਦੇ ਕਦੇ ਇਹੋ ਜਿਹੀਆਂ ਨਹਿਰਾਂ 'ਚੋਂ ਵੀ ਲੰਘਾਉਣੀ ਪੈਂਦੀ ਆ ਮਸ਼ੀਨ। ਇੱਧਰੋਂ ਆਈ ਆ, ਆਹ ਨਹਿਰ ਦੇ ਵਿੱਚ ਦੀ ਪਾਰਲੇ ਪਾਸੇ ਜਾਊਗੀ। ਰਾਹ ਕੁਛ ਨਹੀਂ ਕੁੜੀ ਜਾਵਿਆਂ ਦੇ ਇਹਨਾਂ ਦੇ ਨਾਲ। ਆ ਵਿਚਾਲੜਾ ਟੰਬਾ ਵੀ ਪੱਟ ਲਾ ਸੇਮੇ, ਐ ਸਿੱਧੀ। ਤਾਰ ਤਾਂ ਨਹੀਂ ਹੈਗੀ ਵਿਚਾਲੇ ਕੋਈ? ਆ ਤਾਰਾਂ ਨੱਪ ਲਓ। ਟਰਾਲਾ ਵੇਖੀਂ ਪਿੱਛੇ। ਨਹਿਰਾਂ ਲੰਘ ਕੇ ਜਾਣਾ ਪੈਂਦਾ ਕਈ ਵਾਰੀ। तो किधर से बाहर निਕਲੇਗੀ? ਆਹ ਨਾ ਜੀ MP Sonalika DI 35 tractor ਆ। ਆਹ ਇਹਦੇ ਪੰਪ ਨੂੰ ਪਤਾ ਨਹੀਂ ਕਾਹਦਾ ਲੀਵਰ ਲੱਗਾ ਵਾ, ਕਿਸੇ ਨੂੰ ਪਤਾ ਹੋਵੇ ਤਾਂ ਜਾਣਕਾਰੀ ਜ਼ਰੂਰ ਦਿਓ। ਇਹ ਆ ਦੇਖਿਓ, ਇਹ ਇੱਥੋਂ ਬੈਕ ਚਲਾ ਜਾਂਦਾ ਇਹ। ਇਹ ਅੱਗੇ, ਆਹ ਐਦਾਂ ਪਿੱਛੇ ਆ ਜਾਂਦਾ, ਆ ਗਾਂਹ ਗਿਆ। ਇਹ ਦੱਸਿਓ ਕੀ ਕੀ ਚੀਜ਼ ਆ ਇਹ, ਮੇਰੇ ਤਾਂ ਸਮਝ 'ਚ ਨਹੀਂ ਆਈ। ਜਾਂ ਤਾਂ ਇਹਨਾਂ ਨੇ ਟੂ ਵੇ ਦਿੱਤਾ ਹੋਊਗਾ ਪੰਪ ਇਹਨੂੰ, ਜਿਵੇਂ ਅੱਗੇ ਜਾਂ ਲੋਡਰ ਲਾਡਰ ਲੱਗਦਾ ਹੋਊਗਾ ਤੇ ਉਹਦੇ ਵਾਸਤੇ ਕੋਈ ਫੈਸਿਲਿਟੀ ਦਿੱਤੀ ਹੋਵੇ। ਮੇਰੇ ਸਮਝ 'ਚ ਨਹੀਂ ਆਇਆ, ਪਹਿਲੀ ਵਾਰੀ ਚੀਜ਼ ਇਹ ਵੇਖੀ ਆ। ਆਪਣੇ ਜਿਹੜੇ ਪੰਜਾਬ ਵਿਕਦੇ ਆ, ਉਹਨਾਂ 'ਚ ਤਾਂ ਨਹੀਂ ਇਹ ਚੀਜ਼ ਹੈਗੀ। ਗੇਅਰ ਦਿੱਤਾ ਪੰਪ ਨੂੰ।
ਸੋਨਾਲੀਕਾ DI 35। ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ। ਅੱਜ ਜੀ ਤੜਕੇ ਤੜਕੇ ਸਾਡੀ ਨਿਕਲ ਆਈ ਲਾਟਰੀ, ਪਤਾ ਨਹੀਂ ਕਿਹੜੇ ਕੰਜਰ ਦੀ ਨਜ਼ਰ ਲੱਗ ਗਈ। ਪਹਿਲਾਂ ਅਲਟਰਨੇਟਰ ਖੁੱਲ੍ਹਿਆ, ਫੇਰ ਇਹਦਾ ਹੁਣ ਪਤਾ ਨਹੀਂ ਆਵਾਜ਼ ਜਿਹੀ ਆਉਣ ਲੱਗ ਗਈ ਸੀਗੀ ਇਹਦੇ ਨਾਲ, ਪਰ ਖੋਲ੍ਹੀ ਜਾਂਦੇ ਆ।
ਉਹਦੇ ਕਹਿਣ ਵਾਂਗੂ ਜੇ ਕੰਮ ਆਇਆ ਤਾਂ ਕੁੜੀ ਆ, ਇਹਨਾਂ ਨੂੰ ਚੇਤਾ ਆ ਗਿਆ।
ਹਾਂ।
ਭੈਣ ਚੋਦ ਚੰਗੀਆਂ ਭਲੀਆਂ ਨਵੀਆਂ ਮਸ਼ੀਨਾਂ।
ਉਹੀ ਤਾਂ।
ਗੱਲ ਨਹੀਂ ਕੋਈ ਬਾਤ ਨਹੀਂ। ਇਹ ਵੀ ਭਰਾ ਇੱਧਰ ਆ।
ਕੀ ਫੋਰਮੈਨ ਸਾਹਿਬ, ਕੀ ਚੱਕਰ ਕੀ ਲੱਗਦਾ?
ਚੱਕਰ ਏਦਾਂ ਵੀ ਪਿਨੀਅਨ ਦਾ ਬੈਰਿੰਗ ਟੁੱਟ ਗਿਆ ਲੱਗਦਾ। ਹਾਂ। ਇਹ ਹੁਣ ਖੋਲ੍ਹਿਆ ਪਤਾ ਲੱਗੂਗਾ ਵੀ ਕੀ ਨਿਕਲਦੀ ਲਾਟਰੀ ਇਹਦੇ ਚੋਂ।
ਚਲੋ ਚੱਲ, ਜੇ ਚੱਲਣਗੀਆਂ ਤਾਂ ਹੀ ਕੁਛ ਖੁੱਲ੍ਹਣਗੀਆਂ।
ਚੱਲਦੀਆਂ ਤਾਂ ਤਾਂ ਹੀ ਕੁਛ ਹੁੰਦਾ।
ਹਾਂ। ਪਰ ਨਜ਼ਰ ਜਿਹੜੀ ਪੱਥਰ ਪਾੜ ਦਿੰਦੀ ਨਾ।
ਨਜ਼ਰ ਤਾਂ ਫਿਰ ਹੁਣ ਕੁੜੀ ਆ, ਕੀ ਕਰ ਸਕਦਾ ਬੰਦਾ।
ਕੜਕ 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 ਦੀ ਆਵਾਜ਼ ਆਉਂਦੀ ਆ, ਹੋਊ ਬੈਰਿੰਗ।
ਨਿੱਕਾ ਪੇਚਕਸ ਦੇਈਂ।
ਪੇਚਕਸ ਦੇਈਂ ਓ ਨਿੱਕਾ। ਲੱਗ ਗਿਆ ਜੀ ਖੋਲ੍ਹਣ।
ਕੋਈ ਨਾ ਕੋਈ ਨਵਾਂ ਹੀ ਪੰਗਾ ਨਿਕਲ ਆਉਂਦਾ। ਨਵੀਂ ਤਾਂ ਮਸ਼ੀਨ ਆ, ਜਾਂ ਤਾਂ ਹੋਵੇ ਵੀ ਕੁੜੀ ਆ ਵਾਹਵਾ ਪੁਰਾਣੀ ਆ।
ਇੱਕ ਵੱਟਾਂ ਵੀ ਬਹੁਤ ਆਈ ਯਾਰ ਇਹਨਾਂ ਨੇ।
ਕੁੜੀ ਆ ਵੀ ਇਹਨਾਂ ਨੇ।
ਵੱਟਾਂ, ਮੈਂ ਨਾ ਕਿ ਫੁੱਟ ਫੁੱਟ ਚ ਵੱਟਾਂ, 2-2 ਫੁੱਟ ਦੇ ਸੰਨ ਚ ਲੰਮੀਆਂ ਵੱਟਾਂ ਭੈਣ ਚੋਦ ਦੀਆਂ ਪਾਈਆਂ ਇਹਨਾਂ ਨੇ। ਚਲੋ ਦੇਖਦੇ ਆਂ ਜੀ ਖੋਲ੍ਹ ਕੇ, ਫਿਰ ਤੁਹਾਨੂੰ ਦੱਸਦੇ ਆਂ ਕੀ ਚੱਕਰ ਬਣਿਆ, ਕੀ ਗੱਲ ਆ, ਕੀ ਬਾਤ ਆ। ਜੁੜੇ ਰਹੋ ਸਾਡੇ ਵਲੌਗ ਦੇ ਨਾਲ।
ਏਦਾਂ ਫਿਰਦਾ ਗੁੱਲਾ। ਆਉਂਦੀ ਨਹੀਂ ਭੱਜੀ ਠਾਹ ਨੂੰ। ਤਾਂ ਥੋੜੀ ਬਣਾ ਥੋੜੀ। ਜਦੋਂ ਆ ਪਲੇਟ ਲਾਈ, ਇਹ ਨਟ ਦਾ ਚੇਤਾ ਰੱਖਿਆ ਜੇ, ਇਹ ਨਾ ਹੋਵੇ ਨਟ ਨਾ ਪਾਉ।
ਕੀ ਲੱਗਦਾ?
ਪੱਟਿਆਂ ਪਤਾ ਲੱਗਣਾ।
ਚੱਲ ਬਾਹਰ ਪਰ ਦੋ ਸੱਟਾਂ।
ਬੈਰਿੰਗ ਪਰੇ ਨਿਕਲੂਗਾ।
ਇੱਕ ਮਿੰਟ, ਇੱਕ ਮਿੰਟ, ਛੱਡੀ। ਕੱਪੜਾ ਦੇਈਂ, ਕੱਪੜਾ ਦੇਈਂ, ਕੱਪੜਾ ਦੇਈਂ, ਕੱਪੜਾ ਦੇਈਂ। ਇਹਦੀ ਭੈਣ, ਰੁਕ ਜਾ, ਰੁਕ ਜਾ, ਰੁਕ ਜਾ।
ਓਹੋ ਹੋ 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 ਹੋ। ਉਹ ਹਥੌੜਾ ਦੂਜਾ ਦੇਈਂ ਓਏ।
ਹਥੌੜਾ ਮਾੜਾ ਵੱਡਾ ਦੋ ਯਾਰ।
ਗਿਆ।
ਪਿੰਡੀਆਂ ਦੀ ਭੈਣ ਦੀ ਲੰਨ ਵੜ ਗਈ।
ਫੜੇ ਮੂੰਹ।
ਚੱਲ ਜਾ ਭੱਜ ਕੇ ਹੋ ਮੁੱਖੇ ਫਿਰ, ਸਾਡੇ ਵਾਲੀ ਮਸ਼ੀਨ ਤੇ ਪਿਆ ਈ। ਚੱਕ ਲਿਆ।
ਜਾ ਤੋਤਿਆ ਨਾਲ ਜਾ ਫਟਾਫਟ, ਮਿੰਟ ਮਾਰ ਕਰ।
ਮੈਂ ਉਹਨੂੰ ਫੋਨ ਕਰ ਦਿੰਦਾ, ਉਹ ਕੱਢ ਦਿੰਦੇ ਆ। ਤੂੰ ਮਸ਼ੀਨ ਪਤਾ ਕਿੱਥੇ ਈ? ਜਿੱਥੇ ਨਹਿਰੇ ਨਹਿਰ ਜਾਣਾ ਉਹਦੇ ਮੂਲ ਚੰਦ ਦੇ ਡੇਰੇ ਤੋਂ। ਅਗਲੀ ਪਲੇਟ ਖੋਲ੍ਹ, ਤੇਲ ਕੱਢੋ ਇਹਦਾ ਬਾਹਰ।
ਇਹ ਕੀ ਚੱਕਰ ਬਣਦਾ ਹੁੰਦਾ ਬਈ ਇਹ?
ਯਾਰ, ਜਦੋਂ ਝਟਕਾ ਵੱਜਦਾ ਨਾ, ਝਟਕੇ ਨਾਲ ਦੰਦੇ ਪਟੀਂਦੇ।
ਆਹੀ ਖੋਲ੍ਹਣੀ ਨਾ ਬਈ ਪਲੇਟ?
ਹਾਂ ਹਾਂ, ਮੋਹਰਲੀ, ਮੋਹਰਲੀ।
ਕਿੰਨੇ ਨੰਬਰ ਦਾ ਨਟ ਆ? ਗੋਟੀ ਆ ਫੜ, ਗੋਟੀ ਪਾ ਲਾ ਇਹਦੇ ਚ, 13 ਨੰਬਰ ਦੇ ਆ।
ਥੱਲੇ ਰੱਖ ਕੁਛ ਇਹਦੇ ਥੱਲੇ, ਕਚਰਾ ਆਉਣਾ ਵਾ, ਸਾਫ਼ ਇਹਨੂੰ ਐਨ ਸਾਫ਼ ਕਰ ਲਾ ਰੀਝ ਨਾਲ ਯਾਰ।
ਇਹ ਆ ਜੀ ਪੀਨੀਅਨ। ਪਤਾ ਨੀ ਕੀ ਚੱਕਰ।
ਕੁੜੀ, ਇਹ 24 ਮਾਡਲ ਮਸ਼ੀਨ ਆ ਤੇ ਹਜੇ ਚੱਲੀ ਕਿਹੜੀ ਕਿਤੇ ਕਿੰਨੀ ਕੁ ਹੈਗੀ, ਦੋ ਤਿੰਨ ਸੀਜ਼ਨ ਹੀ, ਦੋ ਹੀ ਲਾਏ ਆਪਾਂ, ਇੱਕ ਮੂੰਗੀ ਦਾ ਤੇ ਇੱਕ ਝੋਨੇ ਦਾ, ਤੇ ਆਹ ਕਣਕ ਦੇ ਇੱਥੇ ਆਈ।
ਕੋਈ ਚੜ੍ਹਾਈ ਨਹੀਂ ਜਿਹੜੀ, ਪੱਧਰ ਤੁਰੀ ਆ।
ਨਹੀਂ, ਪੱਧਰ ਮਸ਼ੀਨ ਆ ਤਾਂ ਵੇਖ ਲਓ ਦੰਦੇ ਸਾਰੇ ਖਰਾਬ ਹੋ ਗਏ।
ਨਹੀਂ, ਉਹਨਾਂ ਨੂੰ ਕਹਿੰਦੇ ਆ ਪੀਨੀਅਨ ਸਾਡਾ ਟੁੱਟਿਆ ਜੀ, ਪਾ ਬਦਲ ਕੇ ਦਿਓ।
ਇੱਥੇ ਕਿਹੜਾ ਕੁੜੀ ਆ ਵਾ, ਬਹੁਤ ਵੀ ਮਾਰੋ ਮਾਰ ਚੱਲਦੀ ਰਹੀ ਆ ਮਸ਼ੀਨ।
ਬਾਈ ਸਾਫ਼ ਹੀ ਆ ਬੱਠਲ।
ਬਸ ਬਸ, ਤੁੰਦੇ ਤੁੰਦੇ।
ਇਹ ਤਾਂ ਕਹਿੰਦੇ ਜਿਹੜੇ ਸਾਨੂੰ ਟੂਲਾਂ ਦੀ ਲੋੜ ਹੀ ਨਹੀਂ ਪੈਣੀ। ਜੈਨ ਪੇਪਰ ਉਵੇਂ ਪਿਆ ਘਰੇ ਛੱਡੇ।
ਇਹਦੀ ਡੱਬ ਨਾ ਤੋੜ ਦੇ ਨਹੀਂ ਕੋਈ।
ਹੋ ਗਈ ਸੈੱਟ?
ਕੰਪਨੀ ਵਾਲੇ ਆਂਹਦੇ ਵੀ ਸਵੇਰੇ ਆਵਾਂਗੇ, ਤੁਸੀਂ ਇੱਕ ਵਾਰ ਆਪਦਾ ਕੰਮ ਚਲਾਓ। ਆਪਣੇ ਕੋਲ ਪਿਨੀਅਨ ਪਿਆ ਸੀ, ਆਪਾਂ ਪਾ ਤਾ। ਠੀਕ। ਹੁਣ ਚਲਾਉਂਦੇ ਆ ਕੰਮ ਤੇ ਸਵੇਰੇ ਆਂਹਦੇ ਸੀ ਆਵਾਂਗੇ ਤੇ ਦੇ ਦਿਆਂਗੇ ਤੁਹਾਨੂੰ ਪਿਨੀਅਨ ਨਵਾਂ।
ਠੀਕ ਆ।
ਆਪਾਂ ਕਰਤਾ।
ਆਹ ਦੰਦਾ ਬਾਹਲਾ ਪੱਟਿਆ ਗਿਆ ਇਹਦਾ। ਕੜਕ ਵੀ ਫਿਰ ਇਸੇ ਦੰਦੇ ਤੇ ਜਦੋਂ ਆਉਂਦਾ ਸੀ ਉਦੋਂ
ਇਸੇ ਤੇ ਹੋਈ ਆ ਕਿ ਇਹਨੇ ਨਾਲ ਦੂਜਿਆਂ ਨੂੰ ਮਾਂਜਦਾ ਨਾ ਜਿਹੜਾ ਜ਼ਿਆਦਾ ਪੱਟਿਆ ਗਿਆ।
ਬਾਕੀ ਸਰਵਿਸ ਕੰਪਨੀ ਵਾਲਿਆਂ ਦੀ ਵਧੀਆ, ਕਹਿੰਦੇ ਸਵੇਰ, ਹੁਣ ਅਸੀਂ ਸ਼ਾਮ ਨੂੰ ਪਹੁੰਚਿਆ ਨਹੀਂ ਜਾਣਾ ਸਾਡੇ ਤੋਂ।
ਨਹੀਂ, ਆਪਣੀ ਤਾਂ ਗੱਲ ਸੁਣਦੇ ਐਵੇਂ ਆਖੀਏ।
ਹਾਂ।
ਆਉਣਗੇ ਜ਼ਰੂਰ।
ਸਵੇਰੇ ਕਹਿੰਦੇ ਤੁਹਾਡੇ ਕੋਲੇ ਪਹਿਲੇ ਟਾਈਮ ਪਹੁੰਚਦੇ ਹੋ ਜਾਵਾਂਗੇ।
ਪਹੁੰਚਣਗੇ। ਜੇ ਨਾਲ ਹੀ ਪਹੁੰਚਣ ਵਾਲੀ ਗੱਲ ਨਹੀਂ ਹੈਗੀ। ਚਲੋ ਕਈ ਵਾਰ ਹੋ ਵੀ ਜਾਂਦਾ ਬੰਦਾ
ਹੁਣ ਦੂਰ ਆ, ਹੁਣ ਰੋਕ ਅਸੀਂ ਵੀ ਨਹੀਂ ਸਕਦੇ ਮਸ਼ੀਨ। ਤੇ ਸਾਡੇ ਕੋਲ ਸਪੇਅਰ ਪਿਆ ਸੀ, ਅਸੀਂ ਲੈ ਕੇ ਪਾ ਕੇ ਤੇ ਕੰਮ ਚੱਲਦਾ ਕਰਤਾ।
ਮਸਾਂ ਕੰਮ ਚੱਲਿਆ ਸਾਲਾ, ਤੇ ਹੁਣ ਜੇ ਫੇਰ ਬਹਿ ਗਏ ਭੈਣ ਦੇ ਨਾਲ ਗੱਲ ਗਲਤ ਹੋ ਜਾਣੀ ਨਾ।
ਹਾਂ, ਫੋਰਮੈਨ ਤੇ ਫੋਰਮੈਨ ਚੜ੍ਹਿਆ ਹੋਇਆ।
ਫੋਰਮੈਨ ਤੇ ਫੋਰਮੈਨ ਚੜ੍ਹਿਆ ਤੇ ਤਾਂ ਹੀ ਏਡੀ ਛੇਤੀ ਹੋ ਗਿਆ,
ਨਹੀਂ ਤਾਂ ਨਿਬੜਨਾ ਹੀ ਨਹੀਂ।
ਦਿਹਾੜੀ ਲੰਘ ਜਾਂਦੀ ਭੈਣ ਦੇ ਨਹੀਂ।
ਜੈਕ ਡਾਊਨ ਕਰ ਲਾ ਹੁਣ ਮਾੜਾ ਜਿਹਾ।
ਲਾ ਹੀ ਦੇ ਜੈਕ ਹੁਣ।
ਜੈਕ ਲਾ ਕੇ ਨਾ।
ਲਾ ਦੋ, ਲਾ ਦੋ, ਨਟ ਲੱਗ ਗਏ। ਤੋਤੇ ਨਾਲ ਕਸਾ ਦੇ ਓਏ।
ਰਾਡ ਲਿਆ ਵੱਡੀ। ਤੋਰਤੀ ਜੀ ਪਾ ਕੇ ਪੀਨੀਅਨ।
ਭੈਣ ਉਹਨੂੰ ਲੈ ਗਿਆ ਫਿਰ।
ਤੂੰ ਮਸ਼ੀਨ
ਮਸ਼ੀਨ ਬਦਲ ਕੇ ਪੀਨੀਅਨ ਚਲਾ ਤੀ ਆ ਜੀ। ਮਰ ਗਿਆ 1.5 ਕੁ ਘੰਟਾ ਤਾਂ ਸਾਡਾ ਤੇ ਘੰਟਾ ਕੁ ਮਰਿਆ ਨਾ, ਘੰਟਾ 1.5 ਘੰਟਾ ਮਰ ਗਿਆ। ਹਾਂ, ਤੇ ਆਉਂਦੀ ਆ 15 ਕੁ ਵਿੱਘਿਆਂ ਦਾ ਘੇਰਾ ਸੀਗਾ, ਇਹ ਮੱਲਿਆ, ਮੱਲ ਕੇ ਆ ਗਏ ਤਿੰਨ ਚਾਰ ਗੇੜੇ। ਤੇ ਲੱਗੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਆਹ ਇਹਨਾਂ ਦੇ ਆਪਾਂ ਇਹਨਾਂ ਦੇ ਵੱਢਦੇ ਸੀਗੇ ਕਣਕ। ਇਹ ਬਾਬੇ ਦੇ ਦੋ ਮੁੰਡੇ ਆ ਤੇ ਇਹਨੇ ਕੀ ਕਰਨਾ, ਇਹਨੂੰ ਟਰਾਲੀ ਨੂੰ ਕਹਿੰਦੇ ਠਲੀਆ। ਇਹ ਠਲੀਆ, ਇੱਕ ਠਲੀਆ ਇੱਕ ਬਾਈ ਕਾ, ਇੱਕ ਠਲੀਆ ਇੱਕ ਬਾਈ ਕਾ। ਐਂ ਕਰਕੇ ਉਹਨਾਂ ਡੰਡਾ ਲਿਆ ਉਹਨੇ ਪੂਰੀ, ਹਾਂ, ਪੂਰੀ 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 ਮਿਣ ਕੇ, ਫੱਟੀ ਮਾਰ ਕੇ ਬਾਬੇ ਨੇ। ਇਹ ਇਹਨਾਂ ਦਾ ਡੈਡੀ ਆ। ਇਹਨਾਂ ਨੂੰ ਦੋਵਾਂ ਨੂੰ ਇਹਨਾਂ ਨੇ ਇਹ ਪੂਰੀ ਪੂਰੀ ਕਰਕੇ ਵੇਖੋ ਲੈ, ਫੱਟੀ ਫੱਟੀ ਮਾਰ ਕੇ ਇੱਕ ਮੁੰਡੇ ਨੂੰ ਉਹਨੂੰ ਦੇ ਦੇਣੀ ਟਰਾਲੀ, ਇੱਕ ਉਹਨੂੰ ਦੇ ਦੇਣੀ ਆ ਟਰਾਲੀ। ਕਿਉਂ ਕੋਈ ਰੌਲਾ ਨਾ ਪਵੇ ਮੁੜ ਕੇ ਕਿ ਤੂੰ ਕੁਆਂਟਲ ਵੱਧ ਲੈ ਗਿਆ, ਤੂੰ ਕੁਆਂਟਲ ਘੱਟ ਲੈ ਗਿਆ। ਦੱਸਿਓ ਤੁਹਾਨੂੰ ਕਿਵੇਂ ਲੱਗੀ ਇਹ ਸਕੀਮ ਇਹਨਾਂ ਦੀ। ਪੂਰੀ ਪੂਰੀ ਐ ਸੈਟਿੰਗ ਬਹਾ ਕੇ ਤੇ ਲੱਗੇ ਆ। ਕੱਢ ਤੇ ਬਾਹਰ ਤਰਪਾਲ ਤੇ ਕੱਢ ਕੇ ਐ ਠਲੀਏ ਬਦਲ ਬਦਲ ਦੇ ਦੇਣੇ ਆ। ਹੈਂ? नहीं, ये ऐसे मत रखा करो। ਸਫਾਈ ਕਰੋ ਚੈੱਕ ਤੁਸੀਂ। ਹੁਣ ਜਿਵੇਂ ਜਿਵੇਂ ਸੁੱਕੀ ਗਈ ਆ ਨਾ ਕਣਕ, ਉਵੇਂ ਉਵੇਂ ਸਫਾਈ ਵੱਧਦੀ ਜਾਣੀ ਆ। ਤਾਂ ਫੁੱਲ ਸਫਾਈ ਪੀਣ ਬਣਾਈ ਕੱਢੀ ਜਾਂਦੀ ਆ। ਆਹ ਲਓ, ਆਹ ਬੱਠਲ ਵੱਧਦਾ ਸੀ, ਆਹ ਬੱਠਲ ਲਾਹ ਤਾ ਉਹਨੇ। ਕੀ ਹਾਲ ਹੈ?
ਨਾ, ਨਾ, 4 ਕਿਲੋਮੀਟਰ ਦਾ ਹੀ ਹੋਣਾ ਸੜਕ ਨੂੰ। ਆਈ ਨਾ ਮਾਮਾ ਲੱਭੀ ਆ, ਸਾਨੂੰ ਕਿਹੜੇ ਲੱਭਣੀ।
ਮੈਂ ਇਹਨੂੰ ਆਖਿਆ, ਦੱਸ ਭਰਾਵਾ, ਤੂੰ ਕੀ ਵਾਟ ਲਈ ਜਾਂਦਾ?
ਓਏ ਯਾਰ, ਏਦਾਂ ਕਰਿਆ ਕਰੋ, ਜਦੋਂ ਏਦਾਂ
ਨਹੀਂ, ਫਿਰ ਫੋਨ ਤੇ ਲਾ ਹਾਂ, ਤੇ ਲਿਆ।
ਹਾਂ। ਇੱਥੇ ਹੀ ਖੜੇ ਨੇ, ਆਪ
ਗਾਂਹ ਵਾਸਤੇ ਨਹੀਂ ਆਪਾਂ ਇਹ ਕੰਮ ਕਰਨਾ।
ਕਰ ਲਿਆ ਕਰੋ, ਇਹ ਪਾਪਾ ਤੋਂ ਲਿਆਂਦੀ ਨਹੀਂ ਲਿਆਉਣੀ।
ਨਾ। ਜਦੋਂ ਅਗਲੇ ਨੇ 2 ਕਿਲੋਮੀਟਰ ਆਖਿਆ, 3 ਚਲੇ ਜਾਓ, ਕੋਈ ਗੱਲ ਨਹੀਂ। 4, 5 ਬਿਲਕੁਲ।
ਉਹ ਅਗਲੇ ਨਾਲ ਰੇਟ ਮੁਕਾ ਲਓ ਭਾਈ, ਆਹ ਰੇਟ ਲੱਗੂਗੀ।
ਮੈਂ ਕਿਹਾ ਮਹਾਬਾਇਆ ਤੇ ਯਾਰ, ਇਹ ਤਾਂ 14 ਕਿਲੋਮੀਟਰ ਹੀ ਰਹਿ ਗਿਆ। ਹੋਰ। ਉਹ ਤਾਂ 18 ਬਣਦਾ।
ਉਹ 18 ਬਣਦਾ, 4 ਤੇ ਤੁਸੀਂ ਸੜਕ ਤੇ ਆ ਗਏ, 4 ਆ ਗਏ, 8 ਕਿਲੋਮੀਟਰ ਹੋ ਗਿਆ, 4 ਉਹ। ਹੈਂ?
ਮੈਂ ਕਿਹਾ ਠੱਲਿਆ ਮੈਂ ਮਿੰਨਤਾਂ ਮੁੰਨਤਾਂ ਕਰਕੇ, ਮੈਂ ਖੜ ਭਰਾਵਾ ਇੱਥੇ।
ਚੱਲੀ ਜਾਂਦੀ ਆ ਮਸ਼ੀਨ।
ਹਾਂ, ਚੱਲੀ ਜਾਂਦੀ ਆ।
ਪਰ ਆ ਸਾਡੀ ਇੱਕ ਮਸ਼ੀਨ ਦੇ ਵਿਚਾਰੀ ਦੇ ਸਟਾਪ ਆ ਕੇ ਟੁੱਟ ਗਏ, ਹੁਣ ਚੱਲੇ ਉਧਰ ਨੂੰ। ਵੱਟਾਂ ਵੁੱਟਾਂ ਤੋਂ ਨਾ, ਵੱਟਾਂ ਤੋਂ ਮਾੜਾ ਜਿਹਾ ਹੌਲੀ ਹੋਈ, ਉਹਦੇ ਵੱਟਾਂ ਕਰਕੇ ਸਟਾਪ ਵਾਕਰ ਉਹਦੇ ਟੁੱਟੇ ਆ।
ਹਾਂ।
ਨਹੀਂ, ਇਹਨਾਂ ਕੰਜਰਾਂ ਦਾ ਕੱਖ ਨਹੀਂ ਜਾਣਾ ਕੁੱਤੇ।
ਇਹਨਾਂ ਦਾ ਭਈਆਂ ਦਾ ਕੁਛ ਨਹੀਂ ਜਾਣਾ, ਭੈਣ ਨਵੀਂ ਮਸ਼ੀਨ ਅੱਗੇ ਉਹ ਪਰ।
ਓਏ ਭੈਣ ਚੋਦ, ਕਹਿ ਕਿਲੋਮੀਟਰ ਦਿੰਦੇ ਤੇ ਲੈ 10 ਕਿਲੋਮੀਟਰ ਜਾਂਦੇ ਸਾਲੇ ਦੇ।
ਚਲੋ ਜੀ, ਚੱਲਦੇ ਆ ਉਧਰ ਨੂੰ ਪ੍ਰੀਤ ਮਸ਼ੀਨ ਵੱਲ ਨੂੰ, ਤੇ ਤੁਹਾਨੂੰ ਦਿਖਾਉਣੇ ਆ। ਹਨੇਰਾ ਬਹੁਤ ਹੋ ਗਿਆ ਉਹਦੇ, ਹੁਣ ਰਾਤੋਂ ਰਾਤ ਉਹ ਫਿੱਟ ਕਰਨੀ ਪੈਣੀ ਆ ਜਾ ਕੇ। ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਚੱਲ ਕੇ।
ਚੱਲੀਏ ਯਾਰ, ਬੰਦੇ ਬੜੇ ਚਿਰ ਦੇ ਵਿਚਾਰੇ ਉਡੀਕਣ ਡਏ ਆ।
ਅਸੀਂ ਫੋਰਮੈਨ ਆ, ਅਸੀਂ ਦੋ ਆ ਤਿੰਨਾਂ ਮਸ਼ੀਨਾਂ ਤੇ। ਬਾਹਲਾ ਕੁ ਵੇਖਣਾ ਪੈਂਦਾ ਸਾਨੂੰ ਜਾ ਕੇ। ਹਾਂ। ਗਤੀ ਨਹੀਂ ਨਾ ਸਾਡੇ ਬਿਨਾਂ ਗਿਆਂ ਤੇ। ਚਲੋ।
ਸਾਲੇ ਰਸਤੇ ਇਹਨਾਂ ਦੇ ਕੁੜੀ ਜਾਵੇ, ਇਹੋ ਜਿਹੇ ਰਸਤੇ 'ਚ ਤਾਂ ਕਦੀ ਕੁੜੀ ਜਾਵੇ ਦਾ ਤੁਰੇ ਹੀ ਨਹੀਂ।
ਨਹੀਂ, ਉਹੀ ਤਾਂ ਗੱਲ ਆ। ਆਹ ਰਸਤੇ ਵੇਖ ਲਓ ਇਹਨਾਂ ਦੇ। ਟਾਈਮ ਵੀ ਕੁੜੀ ਹਵਾ ਬਹੁਤ ਹੋ ਗਿਆ।
12:30।
ਪਰ ਹੁਣ ਫਿੱਟ ਕਰਕੇ ਪਾਵਾਂਗੇ ਰਾਤ ਨੂੰ, ਫੇਰ ਹੀ ਸਵੇਰੇ ਚੱਲੂ। ਤੂੰ ਬੂਟ ਲੈ।
ਬੂਟ ਲੈਣੇ ਸੀ ਅੱਜ। ਹੁਣ ਉੱਥੇ ਸ੍ਰੀਨਗਰ ਆਏ ਤੇ ਹੈਗੇ, ਉਹ ਕੁੜੀ ਆਏ, ਹੁਣ ਕੰਜਰ ਦੇ ਗਾਂਹ ਲੈ ਆਏ ਤੇ ਫਿਰ।
ਚਲੋ ਜੁੜੇ ਰਹੋ ਜੀ, ਤੁਹਾਨੂੰ ਦਿਖਾਉਣੇ ਚੱਲ ਕੇ ਕਿੱਥੋਂ ਕੀ ਟੁੱਟਿਆ ਉਹਦਾ, ਕਿਵੇਂ ਜੋੜ ਪੱਟਿਆ ਗਿਆ ਨਾ ਉਹਦਾ।
ਯਾਰ, ਮਗਰਲੀ ਘੋੜੀ ਜਿਹੀ ਪੱਟੀ ਗਈ ਉਹਦੀ ਸਟਾਪ ਵਾਕਰ ਦੀ।
ਅੱਛਾ।
ਵੈਲਡਿੰਗ ਕਰਾ ਕੇ ਤੇ ਲੈ ਗਿਆ। ਹੁਣ ਮੋਟਰਸਾਈਕਲ ਉਧਰ ਖੜਾ ਈ।
ਹੈਂ?
ਉਹ ਖੜਾ ਈ ਮੋਟਰਸਾਈਕਲ।
हाँ, चलो ठीक है जी, मिलते हैं आपको ब्रेक के बाद।
ਹੁਣ ਆਖੀਏ ਵੀ। ਚੱਕੀ ਆਏ। ਇੱਧਰ ਚੱਕਾ। ਪਿੱਛੇ ਕਿੰਨੇ ਆ?
ਗਰਕ ਗਿਆ ਕਿਸੇ ਦਾ ਬੇੜਾ ਭੈਣ ਦੇ ਯਾਰ ਦਾ। ਭੈਣ ਚੋਦ ਲੈ ਕੇ ਬਹਿ ਗਿਆ ਈ।
ਇਹ ਗੱਲ ਕੀ ਕਹਿਣ ਡਿਆ ਏ?
ਹੋਰ ਕੀ ਏ?
ਪੱਥਰ ਪਾੜ ਨਜ਼ਰ ਏ ਕਿ।
ਕੁੜੀ ਆ ਸਾਰਾ ਕੰਮ ਕੀਤਾ, ਜਾਂ ਤਾਂ ਹੋਵੇ ਕੀਤਾ ਨਾ ਹੋਵੇ ਕੋਈ। ਕੁੜੀ ਰੰਗ ਕਰਾਈ, ਹਰੇਕ ਕੰਮ ਕੀਤਾ ਯਾਰ।
ਬੁੱਤ ਨਹੀਂ ਨਾ ਕੁੱਟਿਆ।
ਬੁੱਤ ਨਹੀਂ ਕੁੱਟਿਆ।
ਤੂੰ ਬੁੱਤ ਕਿਉਂ ਨਹੀਂ ਕੁੱਟਿਆ ਏ? ਹਾਂ, ਹੁਣ ਕੁੱਟਿਓ। ਚਲੋ ਜੀ, ਕੱਸ ਲਈਏ ਸਟਾਪ ਵਾਕਰ, ਫਿਰ ਤੁਹਾਨੂੰ
ਖੋਲੇ ਨੇ ਚੱਕਿਆ ਨਹੀਂ।
ਗਾਂਹ ਕਰ, ਗਾਂਹ, ਗਾਂਹ।
ਇੱਥੇ ਪਾ। ਇਹਨੂੰ ਫੜ ਲੈ, ਤੈਨੂੰ ਮੈਂ ਆਂਹਦਾ ਪਿਆ।
ਚੱਲ ਮੈਨੂੰ ਦੱਸ। ਚੱਲ।
ਪਹਿਲਾਂ ਤੂੰ ਇੱਧਰਲੇ ਨਟ ਇੱਕ ਪਾਸਾ ਪਾ ਲੈ, ਨਟ ਕੱਢ ਲੈ।
ਯਾਰ ਕੱਲਾ ਕੱਲਾ।
ਉੱਤੇ ਚੜ੍ਹ ਜਾਣਾ, ਇੱਥੇ ਬਹਿ ਜਾ। ਉੱਤੇ ਪਾ ਕੇ ਨਟ ਪਾ, ਹੱਥ ਨਹੀਂ ਪੈਂਦਾ, ਇੱਥੇ ਤਾਂ ਚੜ੍ਹ।
ਵਿੱਚ ਵੜ ਜਾ।
ਹਾਂ, ਵਿੱਚ ਵੜ।
ਅੱਗੇ ਤੂੰ ਫੜਿਆ।
ਹੈਂ? ਆਪ ਅੱਗੇ ਚੱਕੀ ਖੜਾ, ਨਹੀਂ ਤਾਂ ਤੁਹਾਡੇ ਦਾ। ਚੱਲ।
ਵਿੱਚ ਨਾ ਮੂਧਾ ਕਰ ਦੇਈਂ, ਮੁੜ ਕੇ ਗੋਲੀਆਂ ਹੀ ਚੱਲੀ ਜਾਣਗੀਆਂ।
ਆਪਣਾ ਨਿਕਲਣਾ ਵੀ ਨਹੀਂ ਕੋ।
ਹੋਰ ਕੀ ਆ। ਆ ਵੀ ਬਹਿ ਗਿਆ ਮੁੱਕੇ ਨੂੰ, ਕੱਸ ਦੇ ਇਹਨੂੰ ਵੀ ਭਾਵੇਂ।
ਲੱਗੇ ਨਹੀਂ ਪਾਉਣ ਗੇੜਾ ਹੁਣ।
ਤੂੰ ਹੱਸਦਾ, ਕੀ ਗੱਲ ਆ? ਖੁਸ਼ੀ ਮਨਾਉਣਾ, ਸਾਹ ਮਿਲ ਗਿਆ।
ਇਹਨੂੰ ਸਵੇਰੇ ਪਲੇਟ ਲਿਆਣ ਕੇ ਕੱਸ ਲਈਂ ਨਾ ਇਹਨੇ।
ਕੱਸਤਾ ਈ ਪੂਛ ਦਾ ਢੱਕਣ।
ਬੰਦ।
ਕਰਤਾ ਬੰਦ।
ਚੱਲਦਾ ਨਹੀਂ। ਆ ਲੈ।
ਦੋ ਪਾ ਦੇ ਇੱਧਰਲੇ, ਦੋ ਉੱਧਰਲੇ ਪਾ ਦੇ, ਬਸ ਕਰ। ਸਵੇਰੇ ਪਾ ਦਿਆਂਗੇ। ਅਸੀਂ ਛੱਡ ਦਈਏ। ਸਵੇਰੇ ਕੱਸ ਦਾਂਗੇ ਡਰਿਲ ਨਾਲ।
ਆਹ ਮੁੱਕਾ ਜਿੱਬ ਨਿਕਲੀ ਪਈ।
ਸਵੇਰੇ। ਪਰ ਹੁਣ ਤਾਂ ਇਹਨੇ ਵੀ ਨਹੀਂ ਕੰਮ ਕੀਤਾ।
ਨਾ, ਇਹਨੇ ਅਸਰ ਹੀ ਨਹੀਂ ਵਿਖਾਇਆ।
ਇਹਨੇ ਅਸਰ ਹੀ ਨਹੀਂ ਵਿਖਾਇਆ ਸਾਲੇ ਨੇ ਕੋਈ।
ਸਹੀ ਗੱਲ ਹੈ।
ਫੇਲ ਆ ਚੀਜ਼ ਇਹ ਵੀ। ਇਹਦੀ ਫੋਟੋ ਬਦਲ ਗਈ ਹੁਣ ਆਪਾਂ।
ਇੱਥੇ ਗੁਰੂ ਰਾਖਾ ਲਿਖਣਾ ਸੀ।
ਆਹ।
ਉਹਨੇ ਫੇਰ ਉਹਨੇ ਕੰਮ ਕਰਨਾ ਹੀ।
ਪਰ ਨਹੀਂ, ਆਪਾਂ ਬਾਬਾ ਆਪਦਾ ਕਾਹਤੋਂ ਮਿੱਟੀ 'ਚ ਲਪੇਟਣਾ ਸੀ?
ਆਹੋ, ਸਹੀ। ਜਿੱਬ ਇਹਦੀ ਅੱਗੇ ਨਿਕਲੀ। ਚਾਬੀ ਦੇ 13 ਦੀ ਯਾਰ।
ਆਹ ਫੜ ਸੀਪ। ਸੀਪ ਚੜ੍ਹਾ ਵੇ। ਆ ਮਗਰਲੀ ਛੱਡ ਲਾਈਟ। ਹੈਂ? ਤੂੰ ਕਹ ਜਾ ਸਲੋ ਰੇਸ ਕਰ ਲਾਈ। ਰੇਸ ਘੱਟ ਕਰ ਲਾ। ਓਏ ਆ ਉਰਲੇ ਸਟਾਰ ਵਾਕਰ ਦੀ ਲੱਗਦੀ, ਉਰਲੇ ਦੀ। ਉਰਲੇ ਦੀ ਲੱਗਦੀ ਐ, ਇੱਧਰਲੇ ਦੀ। ਜਿਹੜਾ ਇੱਧਰ ਵਾਲਾ ਪਹਿਲੇ, ਉਹ ਦੂਜੇ ਨੰਬਰ ਵਾਲਾ। ਉਹ ਬੰਦ ਕਰ ਦੇ।
ਚਾਬੀਆਂ ਚੂਬੀਆਂ ਕੰਜਰ ਦਿਆ ਚੱਕ ਲਾ ਸਾਰੀਆਂ।
ਜਾ ਸਾਰੀਆਂ ਥੱਲੇ ਭਰਤੀਆਂ ਏ। ਗਰੀਸ ਗਨ ਵੀ ਵਿੱਚ ਭਰਤੀ। ਫੜੇ ਮੂੰਹ ਤੇਰੇ।
ਕਮਲੀ ਰੰਨ। ਉਹ ਹਟ ਗਏ ਆਵਾਜ਼ ਕਰਨਾ ਤੇ ਚੱਲ ਖੋਲ੍ਹਣਾ ਤੁਹਾਨੂੰ ਪੈਣਾ ਫਿਰ ਵੀ।
ਉਹਦੇ ਥੱਲੇ ਪੱਤੀਆਂ ਦੇ ਦਿਆਂਗੇ। ਚਲੋ ਜੀ, ਹੋ ਗਈ ਸਾਡੀ ਮਸ਼ੀਨ ਓਕੇ। ਮਿਲਦੇ ਆਂ ਤੁਹਾਨੂੰ ਹੁਣ ਕਿਸੇ ਹੋਰ ਨਵੀਂ ਵੀਡੀਓ ਤੇ। ਤਦ ਤੱਕ ਦੇ ਲਈ ਰੱਬ ਰਾਖਾ।